Chardikla Punjab News ਤੇ ਆਪ ਸਭ ਦਾ ਸਵਾਗਤ ਹੈ। 2018 ਤੋਂ ਪੱਕੇ ਹੋਣ ਲਈ ਸੰਘਰਸ਼ ਕਰ ਰਹੇ ਅਤੇ ਪਿਛਲੇ 71 ਦਿਨਾਂ ਤੋਂ ਲਗਾਤਾਰ ਮੋਹਾਲੀ ਵਿਖੇ ਧਰਨੇ ਤੇ ਬੈਠੇ ਮਿਲਕ ਫੈਡ ਦੇ CTC ਮੁਲਾਜ਼ਮ ਆਪਣੀਆਂ ਮੰਗਾਂ ਮੰਨੇ ਜਾਣ ਤੋਂ ਬਾਅਦ ਖੁਸ਼ ਨਜ਼ਰ ਆ ਰਹੇ ਹਨ। ਪੱਕੇ ਹੋਣ ਤੋਂ ਬਾਅਦ ਵੇਰਕਾ ਮਿਲਕ ਪਲਾਂਟ ਗੁਰਦਾਸਪੁਰ ਦੇ ਮੁਲਾਜ਼ਮ ਵੀ ਅੱਜ ਢੋਲ ਵਜਾ ਕੇ, ਇੱਕ ਦੂਜੇ ਨੂੰ ਵਧਾਈ ਦੇ ਕੇ ਅਤੇ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਹਨ। ਕੰਟਰੈਕਟ ਬੇਸ ਤੇ ਪੰਜਾਬ ਦੇ ਵੱਖ ਵੱਖ ਮਿਲਕ ਪਲਾਂਟਾਂ ਵਿੱਚ ਕਰੀਬ 850 ਮੁਲਾਜ਼ਮ ਭਰਤੀ ਕੀਤੇ ਗਏ ਸਨ, ਪਰ ਇਹਨਾਂ ਵਿੱਚੋਂ ਜ਼ਿਆਦਾਤਰ ਕੰਮ ਦਾ ਬੋਝ ਜ਼ਿਆਦਾ ਹੋਣ ਕਾਰਨ ਅਤੇ ਤਨਖਾਹ ਨਿਗੋਣੀ ਹੋਣ ਕਾਰਨ ਕੰਮ ਛੱਡ ਕੇ ਕੋਈ ਹੋਰ ਕੰਮ ਅਪਣਾ ਚੁੱਕੇ ਹਨ, ਪਰ 300 ਦੇ ਕਰੀਬ ਮੁਲਾਜ਼ਮ ਹਜੇ ਵੀ ਨੌਕਰੀਆਂ ਕਰ ਰਹੇ ਸਨ ਅਤੇ ਲੰਬੇ ਸਮੇਂ ਤੋਂ ਪੱਕੇ ਹੋਣ ਲਈ ਸੰਘਰਸ਼ ਕਰ ਰਹੇ ਸਨ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਉਹਨਾਂ ਲਈ ਪਰਿਵਾਰ ਚਲਾਉਣਾ ਵੀ ਔਖਾ ਹੋਇਆ ਪਿਆ ਸੀ, ਪਰ ਹੁਣ ਪੱਕੇ ਹੋਣ ਕਾਰਨ ਨਾਲ ਉਹਨਾਂ ਨੂੰ ਪੰਜਾਬ ਸਰਕਾਰ ਦੇ ਨਿਯਮਾਂ ਦੇ ਹਿਸਾਬ ਨਾਲ ਤਨਖਾਹ ਮਿਲਣੀ ਸ਼ੁਰੂ ਹੋ ਜਾਵੇਗੀ ਅਤੇ ਉਹ ਵੀ ਹੁਣ ਮਿਲਕ ਪਲਾਂਟਾਂ ਦੀ ਤਰੱਕੀ ਲਈ ਜਿੰਦ ਜਾਨ ਲਗਾ ਦੇਣਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜਿੱਦਾਂ ਕਿ ਅੱਜ ਤੁਸੀਂ ਦੇਖਿਆ ਹੀ ਹੈ ਕਿ ਵੇਰਕਾ ਮਿਲਕ ਪਲਾਂਟ ਗੁਰਦਾਸਪੁਰ ਦੇ ਗੇਟ ਤੇ ਲੱਡੂ ਵੰਡੇ ਗਏ ਆ, ਢੋਲ ਵਜਾਏ ਗਏ ਆ, ਖੁਸ਼ੀਆਂ ਮਨਾਈਆਂ ਗਈਆਂ, ਦੀਵਾਲੀ ਵਾਲੇ ਤਿਉਹਾਰ ਵਾਂਗ ਰੌਣਕਾਂ ਮਨਾਈਆਂ ਗਈਆਂ। ਇਹ ਮਿਲਕ ਫੈਡ ਮੈਨੇਜਮੈਂਟ ਨੇ ਆਪਣੇ ਸਰਵਿਸ ਰੂਲ 2018 'ਚ ਚੇਂਜ ਕੀਤੇ ਸੀ, CTC service rule ESR 2018। ਉਹਦੇ 'ਚ ਮੇਨ ਨੁਕਸਾਨ ਤੇ ਇਹ ਹੋਇਆ ਕਿ ਸੈਲਰੀਆਂ ਬਹੁਤ ਜ਼ਿਆਦਾ ਘੱਟ ਗਈਆਂ। ਇੱਕ ਸੀਟ ਤੇ ਕੰਮ ਕਰਨ ਵਾਲੇ ਬੰਦਿਆਂ ਨੂੰ ਤਿੰਨ ਤਰ੍ਹਾਂ ਦੀਆਂ ਪੇ ਸੈਲਰੀਆਂ ਸਟਰਕਚਰ ਮਿਲ ਰਿਹਾ ਸੀ। ਕਿਸੇ ਨੂੰ ਲੋੜ ਤੋਂ ਵੱਧ ਮਿਲਦੀ ਸੀ, ਕਿਸੇ ਨੂੰ ਜੋ ਪੰਜਾਬ ਸਰਕਾਰ ਦਾ ਪੇ ਸਕੇਲ ਆ ਉਹ ਮਿਲਦਾ ਸੀ, ਕਈਆਂ ਨੂੰ ਤੀਸਰਾ ਹਿੱਸਾ ਸੈਲਰੀ ਮਿਲ ਰਹੀ ਸੀ। ਸਾਥੀਆਂ 'ਚ ਬਹੁਤ ਜ਼ਿਆਦਾ ਨਿਰਾਸ਼ਾ ਸੀ, ਡਿਪਰੈਸ਼ਨ 'ਚ ਵੀ ਰਹਿੰਦੇ ਆ ਆਰਥਿਕ ਤੌਰ ਤੇ ਜਾਂ ਉੱਦਾਂ ਮੈਂਟਲੀ ਤੌਰ ਤੇ ਵੀ ਬੰਦੇ ਸਟ੍ਰੈਸ 'ਚ ਰਹਿੰਦੇ ਸੀ ਕਿ ਜਾਂ ਸੇਮ ਅਸੀਂ ਕੰਮ ਕਰਦੇ ਹਾਂ ਤੇ ਸੈਲਰੀ ਸਾਨੂੰ ਇੰਨੀ ਘੱਟ ਮਿਲਦੀ ਹੈ। ਸੋ ਕਾਫੀ ਲੰਬੇ ਸਮੇਂ ਤੋਂ ਇਹ ਸੰਘਰਸ਼ ਚੱਲਦਾ ਸੀਗਾ। ਜਦੋਂ ਆਪਣੇ ਚੇਅਰਮੈਨ ਮਾਨਯੋਗ ਨਰਿੰਦਰ ਸਿੰਘ ਜੀ ਸ਼ੇਰਗਿੱਲ ਬਣੇ ਆ, ਉਹਨਾਂ ਨੂੰ ਅਸੀਂ ਮਿਲੇ ਆ, ਉਹਨਾਂ ਨੇ ਫਿਰ ਸਾਨੂੰ ਭਰੋਸੇ 'ਚ ਲੈ ਕੇ ਸਾਰੀ ਕਾਰਵਾਈ ਸ਼ੁਰੂ ਕੀਤੀ ਆ। ਸੰਘਰਸ਼ ਤੇ ਸਾਡਾ 6 ਸਾਲ ਤੋਂ ਚੱਲਦਾ ਪਿਆ, 2018 ਤੋਂ ਹੀ ਲਗਭਗ ਚੱਲਦਾ ਪਿਆ। ਹੁਣ 2023 'ਚ ਸਾਰੇ ਬੋਰਡ ਨੇ, ਮਿਲਕ ਫੈਡ ਦੇ ਨੇ ਪੁਰਾਣੇ ਸਰਵਿਸ ਰੂਲ ਰੱਦ ਕਰਕੇ ਨਵੇਂ ਸਰਵਿਸ ਰੂਲ 2023 ਬਣਾਏ ਆ, ਜੋ ਕਿ ਬਿਲਕੁਲ ਪੰਜਾਬ ਸਰਕਾਰ ਦੇ ਜੋ ਪੇ ਸਕੇਲ ਆ ਜਾਂ ਬਾਕੀ ਜੋ ਪਾਲਿਸੀਆਂ ਨੇ EMPLOYEES ਦੀਆਂ, ਸਾਰੀਆਂ ਉਹੀ ਰੱਖੀ ਗਈਆਂ ਉਹਦੇ 'ਚ। ਸਾਲ ਇੱਕ ਤੋਂ ਮੱਤਾ ਆਪਣਾ ਜਿਹੜਾ ਬੋਰਡ ਦਾ ਏਜੰਡਾ ਉਹ RCS ਕੋਲ ਪਿਆ ਸੀ ਪ੍ਰਵਾਨਗੀ ਲਈ। ਉਹਨਾਂ ਵੱਲੋਂ ਇਹਦੇ ਕੰਮ 'ਚ ਢਿੱਲ ਮੱਠ ਕੀਤੀ ਗਈ, ਇਸ ਲਈ ਸਾਨੂੰ ਲੰਬੇ ਸਮੇਂ ਤੋਂ ਲਗਭਗ 71 ਦਿਨ ਸਾਡਾ ਇਹ ਸੰਘਰਸ਼ ਚੱਲਿਆ। 7 ਜਨਵਰੀ 2025 ਤੋਂ ਅਸੀਂ ਲਗਾਤਾਰ ਮੁਹਾਲੀ ਪਲਾਂਟ ਧਰਨੇ ਤੇ ਬੈਠੇ ਸੀਗੇ, ਜੋ ਕਿ ਸਾਡਾ 18 ਮਾਰਚ ਨੂੰ ਧਰਨਾ ਖਤਮ ਹੋਇਆ। 18 ਮਾਰਚ ਨੂੰ ਅਸੀਂ ਖੁਸ਼ੀ-ਖੁਸ਼ੀ ਆਪਣੇ ਪਲਾਂਟਾਂ 'ਚ ਵਾਪਸ ਆਏ ਹਾਂ। 850 ਪੋਸਟ ਸੀਗੀ, ਜਿਹਦੇ ਚੋਂ 600 ਤੋਂ ਪਲੱਸ ਬੰਦੇ ਛੱਡ ਕੇ ਜਾ ਚੁੱਕੇ ਆ, ਦੁਖੀ ਹੋ ਗਏ ਇਹਨਾਂ ਸਰਵਿਸ ਰੂਲਾਂ ਤੋਂ। ਹੁਣ ਲਗਭਗ 200 ਮੁਲਾਜ਼ਮ ਹੈ ਜਿਹੜਾ ਉਹ ਇਸ ਪਾਲਿਸੀ ਦੇ ਅੰਡਰ ਸੀਗਾ, ਜਿਹੜਾ ਹੁਣ ਨਵੀਂ ਪਾਲਿਸੀ, ਪੁਰਾਣੇ ਨਵੇਂ ਸਾਰੇ EMPLOYEES ਇੱਕੋ ਪਾਲਿਸੀ ਬਣੀ ਹੈ ਜੀ ਸਾਰਿਆਂ ਲਈ। ਜੀ ਮੁਲਾਜ਼ਮਾਂ ਦੀਆਂ ਸੈਲਰੀਆਂ 'ਚ ਵਾਧਾ ਹੋਏਗਾ, ਜੋ ਪੰਜਾਬ ਸਰਕਾਰ ਵੱਲੋਂ ਜੋ ਸੈਲਰੀ ਸਟਰਕਚਰ ਆ ਉਹੀ ਮਿਲੇਗਾ ਸਾਰਾ। ਅਦਾਰੇ ਨੂੰ ਇਹਦਾ ਬਹੁਤ ਫਾਇਦਾ ਜੀ। ਅਦਾਰੇ ਕੋਲ ਸਟਰੈਂਥ ਬਿਲਕੁਲ ਨਹੀਂ ਰਹਿ ਗਈ ਬੰਦਿਆਂ ਦੀ, ਤੇ ਜਿੱਦਾਂ ਕਿ 600 ਬੰਦਾ ਪਹਿਲਾਂ ਹੀ ਛੱਡ ਕੇ ਜਾ ਚੁੱਕਿਆ ਸੀ, ਇੱਕ ਬੰਦਾ ਚਾਰ ਚਾਰ ਸੀਟਾਂ ਦਾ ਕੰਮ ਕਰ ਰਿਹਾ, ਲੋਡ ਬਹੁਤ ਜ਼ਿਆਦਾ ਸੀਗਾ। ਇਸ ਕੰਮ ਨਾਲ ਅਦਾਰਾ ਜ਼ਰੂਰ ਬਚੇਗਾ, ਨਵੀਆਂ ਭਰਤੀਆਂ ਨਿਕਲਣਗੀਆਂ। ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਆਪਣੇ ਕੋਲ ਟ੍ਰੇਨਡ ਬੰਦੇ ਹੈਗੇ ਆਊਟਸੋਰਸ ਵਾਲੇ, ਜਿਹੜੇ ਕਿ 10-10, 15-15 ਸਾਲ ਤੋਂ ਕੰਮ ਕਰ ਰਹੇ ਆ। ਅਸੀਂ ਤੇ ਇਹ ਚਾਹੁੰਦੇ ਹਾਂ ਕਿ ਕੋਈ ਮਤਲਬ ਆਪਣਾ ਬੋਰਡ ਜਾਂ ਸਰਕਾਰ ਇਹੋ ਜਿਹੀ ਪਾਲਿਸੀ ਲਿਆਏ ਕਿ ਉਹਨਾਂ ਨੂੰ ਰੈਗੂਲਰ ਕਰੇ, ਤਾਂ ਜੋ ਜਿਹੜੇ ਬੰਦੇ ਅੱਗੇ ਹੀ ਕੰਮ ਕਰ ਰਹੇ ਆ, ਸਿੱਖੇ ਸਿਖਾਏ ਬੰਦੇ ਨੇ, ਉਹੀ ਅੱਗੇ ਵਿਭਾਗ ਦੀ ਵਾਗਡੋਰ ਸੰਭਾਲਣ ਤੇ ਵੇਰਕਾ ਨੂੰ ਬੁਲੰਦੀਆਂ ਤੱਕ ਲੈ ਕੇ ਜਾਣ।
ਅੱਜ ਰਾਤ ਨੀਂਦ ਨਹੀਂ ਆਈ ਕਿ ਆਪਣੇ ਸਾਥੀਆਂ 'ਚ ਦੁਬਾਰਾ ਵਾਪਸ ਜਾਵਾਂਗੇ। ਇੱਕ 71 ਦਿਨ ਦਾ ਇਹ ਸੰਘਰਸ਼ ਸਾਡਾ ਚੱਲਿਆ ਜੀ, ਤੇ ਇਸ ਸੰਘਰਸ਼ ਦੀ ਰੂਪਰੇਖਾ ਮਤਲਬ ਇੱਕ ਇਕੱਲਾ ਇਹ ਨਹੀਂ ਹੈ ਕਿ ਬੰਦਿਆਂ ਦੀ ਸੈਲਰੀਆਂ ਵਧਵਾਉਣੀਆਂ, ਇਹ ਅਦਾਰੇ ਦੀ ਹੋਂਦ ਨੂੰ ਬਚਾਉਣ ਦਾ ਸੰਘਰਸ਼ ਸੀਗਾ ਜੀ। ਤੇ ਇਹਦੇ ਨਾਲ ਇਹ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਹੋਰ ਵੀ ਸਾਥੀ ਜਿਹੜੇ, ਜਿਵੇਂ ਟ੍ਰੇਨਿੰਗ ਸੈਂਟਰ ਬਣ ਚੁੱਕਾ ਸੀ ਸਾਡਾ ਅਦਾਰਾ ਮਿਲਕ ਫੈਡ, ਜੇ ਬੰਦੇ ਆਉਂਦੇ ਸੀ, ਜਿਵੇਂ ਇਹਨਾਂ ਦੀ ਆਪਣੀ ਰਿਪੋਰਟ 'ਚ ਹੀ ਹੈਗਾ ਜੀ, 850 ਬੰਦੇ 'ਚੋਂ 600 ਬੰਦਾ ਛੱਡ ਕੇ ਚੱਲ ਗਿਆ ਜੀ, 250 ਬੰਦਾ ਪਿੱਛੇ ਰਹਿ ਗਿਆ। ਉਹ ਸਾਰਾ ਕੰਮ, ਉਸ ਤੋਂ ਬਾਅਦ ਰਿਟਾਇਰਮੈਂਟਾਂ ਜਿੰਨੀਆਂ ਇਹ ਪਿਛਲੇ 8 ਸਾਲਾਂ 'ਚ ਹੋਈਆਂ, ਉਹ ਸਾਰਿਆਂ ਦਾ ਬੋਝ ਜਿਹੜਾ ਉਹ 250 ਬੰਦੇ ਤੇ ਸੀਗਾ। ਸਾਰੇ ਬੰਦੇ ਡਿਪਰੈਸ਼ਨ 'ਚ ਚੱਲ ਰਹੇ ਸੀ, ਠੀਕ ਹੈ ਜੀ। ਉਹਨਾਂ 'ਚੋਂ ਜਿਹੜੇ ਬੰਦੇ ਜੁਝਾਰੂ ਸਾਥੀ ਸਾਡੇ ਨਾਲ ਉੱਥੇ ਗਏ ਆ, ਉਹਨਾਂ ਦੇ ਸਦਕਾ ਅੱਜ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਸਾਡੀ ਸਟਰੈਂਥ ਹੋਰ ਵਧੇਗੀ ਤੇ ਅਸੀਂ ਨਵੀਆਂ ਭਰਤੀਆਂ ਕਰਕੇ ਤੇ ਅਦਾਰੇ ਨੂੰ ਹੋਰ ਅੱਗਾਂ ਲੈ ਕੇ ਜਾਣ ਦਾ ਵਚਨ ਲੈਂਦੇ ਹਾਂ ਜੀ।